ਚੋਰਾਂ ਦੇ ਹੌਸਲੇ ਆਏ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਤਾਂ Punjab ਦੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਥਾਂ ਥਾਂ ਤੇ ਪੁਲਿਸ ਵੀ ਲਗਾਈ ਹੋਈ ਆ, ਪਰ ਚੋਰਾਂ ਨੂੰ ਤਾਂ ਕਿਸੇ ਦਾ ਡਰ ਹੀ ਨਹੀਂ। ਫਰੀਦਕੋਟ ਤੋਂ ਖਬਰ ਸਾਹਮਣੇ ਆ ਰਹੀ, ਜਿੱਥੇ ਚੋਰਾਂ ਨੇ ਇੱਕ ਬਜ਼ੁਰਗ ਸੁਨਿਆਰੇ ਨੂੰ ਨਿਸ਼ਾਨਾ ਬਣਾਇਆ। ਉਸ ਦਾ ਬਟੂਆ ਜਿਹੜਾ ਚੋਰੀ ਕਰਕੇ ਫਰਾਰ ਹੋ ਗਏ, ਇੱਥੋਂ ਤੱਕ ਕਿ ਉਸ ਨੂੰ ਧੱਕਾ ਮਾਰ ਕੇ ਛਿੱਟ ਗਏ, ਉਹਦੇ ਗੰਭੀਰ ਸੱਟ ਵੱਜੀ ਹੈ। ਤਾਂ ਉੱਥੇ ਸੁਨਿਆਰੇ ਭਾਈਚਾਰੇ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਤੇ ਚੇਤਾਵਨੀ ਦਿੱਤੀ ਗਈ, ਜੇ ਇਹਨਾਂ ਚੋਰਾਂ ਔਰ ਇਹਨਾਂ ਲੁੱਟਾਂ ਖੋਹ ਕਰਨ ਵਾਲਿਆਂ ਤੇ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਜਿਹੜਾ ਬਾਜ਼ਾਰ ਬੰਦ ਕਰਾਂਗੇ।
ਕੀ ਨਾਮ ਤੁਹਾਡਾ ਜੀ ਤੇ ਕੀ ਗੱਲਬਾਤ ਹੋਈ?
ਮੈਂ ਸੁਨੀਲ ਕੁਮਾਰ ਹਾਂ ਜੀ। ਮੈਂ ਜੀਰਾ ਗੇਟ ਜਾਂਦਾ ਪਿਆ ਸਾਂ ਤੇ ਅੱਧੇ ਮੈਂ ਗਲੀ, ਗੁਰਦੁਆਰੇ ਗਲੀ ਅੰਦਰ ਵੜਿਆ ਤੇ ਮੈਨੂੰ ਮਗਰ ਦੋ ਮੋਟਰਸਾਈਕਲ ਦੇ ਮੁੰਡੇ ਆਏ। ਇੱਕ ਅੱਧੇ ਅੰਕਲ ਜੀ, ਉਹ ਦੱਸਣਾ ਜਰਾ ਕੀ ਨਾਮ ਦਾ ਹਸਪਤਾਲ ਕਿੱਥੇ ਹੈ?
ਹਸਪਤਾਲ ਕਿੱਥੇ?
ਤੇ ਮੈਂ ਕਿਹਾ ਪਤਾ ਨਹੀਂ ਅੱਗੇ ਹੈਗਾ। ਤੇ ਮੇਰੇ ਆਪਣੇ ਜੇਬ ਵੱਲ ਵੇਖਿਆ ਤੇ ਨਾਲ ਹੀ ਮਗਲੇ ਮੁੰਡੇ ਨੇ ਮੈਨੂੰ ਮਗਰੋਂ ਆ ਕੇ ਲੜਦੇ ਦਾ ਕਾਪਾ ਮਾਰਿਆ ਤੇ ਕਾਪਾ ਮਾਰ ਕੇ ਤੇ ਟਾਇਰ ਮੇਰਾ ਪੈਂਚਰ ਕਰਤਾ, ਟਾਇਰ ਪੈਂਚਰ ਕਰ ਥੱਲੇ ਡੇਗਤਾ ਤੇ ਨਾਲ ਹੀ ਇਹਨਾਂ ਨੇ ਮੇਰੇ ਕੋਲ ਆਹ ਸਾਰਾ ਮੇਰਾ ਕੁੜਤਾ ਲੈ ਕੇ ਚੱਕ ਕੇ ਤੇ ਜੋ ਮੇਰੇ ਜੇਬੇ ਪੈਸੇ ਪੂਸੇ ਸਾਰੇ ਕੱਢ ਕੇ ਲੈ ਗਏ।
ਟਾਇਰ ਮੇਰਾ ਪੈਂਚਰ ਕਰ, ਬਟੂਆ ਮੇਰਾ ਲੈ ਕੇ ਜ਼ਖਮੀ ਹਾਲਤ,
ਬਟੂਆ ਮੇਰਾ ਲੈ ਗਏ, ਕੀਮਤੀ ਕਾਗਜ਼ ਸੀਗੇ, ATM card, ਸਾਰਾ ਕੁਝ ਲੈ ਗਏ ਵਿੱਚੋਂ।
ਜ਼ਖਮੀ ਹਾਲਤ ਮੈਂ ਸੁੱਟ ਗਏ।
ਕਿੰਨੇ ਪੈਸੇ ਸੀ?
ਮੇਰਾ ਪੈਸੇ ਤਾਂ ਮੇਰਾ 12,000 ਰੁਪਇਆ ਸੀ।
ਠੀਕ ਹੈ। ਕੁੜਤਾ ਪਜਾਮਾ ਪਾਇਆ ਸੀ?
ਆਹ ਕੁੜਤਾ ਮੈਂ ਪਾਇਆ ਸੀ।
ਤਾਂ ਕੱਲੀ ਜੇਬ ਹੀ ਕੱਟੀ ਗਈ ਇਹਨਾਂ ਨੂੰ?
ਆਹ ਸਾਰੀ ਅੱਧਾ ਕੁੜਤਾ ਲੈ ਕੇ ਕੱਢ ਗਏ।
ਠੀਕ ਹੈ। ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕਰਦੇ ਆ ਪ੍ਰਸ਼ਾਸਨ ਨੂੰ,
ਪ੍ਰਸ਼ਾਸਨ ਮੰਗ ਇਨਸਾਫ ਕਰਦੇ ਆ ਤੇ ਰੋਜ਼ ਫੜਿਆ ਜਾਵੇ, ਇਹ ਤਾਂ ਰੋਜ਼ ਦਾ ਕੰਮ ਹੈ ਜੀ ਇਹ ਤਾਂ।
ਨਾ ਫੜਿਆ ਜਾਵੇ, ਸ਼ਾਂਤੀ ਰਵੇ।
ਅੱਜ ਕੀ ਨਾਮ ਸੀ ਤੁਹਾਡਾ ਜੀ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਫਿਰੋਜ਼ਪੁਰ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ?
ਇਹ ਜੀ ਗੱਲ ਹੈ, ਫਿਰੋਜ਼ਪੁਰ ਦੇ ਵਿੱਚ ਘਟਨਾਵਾਂ ਬਹੁਤ ਜ਼ਿਆਦਾ ਵੱਧਦੀਆਂ ਪਈਆਂ ਨੇ। ਦਿਨ ਦਿਹਾੜੇ 3:50 ਤੇ ਮੇਰਾ ਛੋਟਾ ਭਰਾ ਜਾ ਰਿਹਾ ਸੀਗਾ ਤੇ ਜੀਰਾ ਗੇਟ ਦੇ ਕੋਲ ਉੱਥੇ ਇਹ ਦੋ ਅਣਪਛਾਤੇ ਬੰਦਿਆਂ ਨੇ ਇਹਨੂੰ ਘੇਰ ਲਿਆ ਤੇ ਇਹਦੇ ਬਾਂਹ ਤੇ ਕਾਪਾ ਮਾਰਿਆ, ਇਹਦੀ ਸਕੂਟਰੀ ਪੈਂਚਰ ਕਰ ਦਿੱਤੀ ਤੇ ਇਹਦਾ ਕੁੜਤਾ ਸਾਰਾ ਪਾੜ ਕੇ ਬਟੂਆ ਲੈ ਗਏ ਨੇ ਤੇ ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ। ਇਹਦੇ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਵੀ ਇਹਦੇ ਬੰਦੇ ਜਲਦ ਤੋਂ ਜਲਦ ਫੜੇ ਜਾਣ, ਪਰ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਯਕੀਨ ਦਿਵਾਇਆ ਸੀ ਕਿ ਅਸੀਂ ਘੰਟੇ ਵਿੱਚ ਵਿੱਚ ਬੰਦੇ ਫੜ ਲਵਾਂਗੇ।
ਐਸਐਚਓ ਕਿੱਥੇ ਕਰਦਾ?
ਹੁਣ 3 ਵਜੇ ਦਾ ਟਾਈਮ ਸੀਗਾ ਤੇ ਹੁਣ 6 ਵੱਜ ਗਏ ਨੇ, 7 ਵਜੇ ਨਾਲੇ ਹੋ ਗਏ ਨੇ, ਇਹਨਾਂ ਨੇ ਕੋਈ ਬੰਦਾ ਨਹੀਂ ਫੜਿਆ। ਅਸੀਂ ਜੇ ਇਹਨਾਂ ਨੇ ਕਾਲ ਨਾ ਕੀਤੀ, ਅਸੀਂ ਸਵੇਰੇ ਬੰਦ ਦੀ ਕਾਲ ਕਰਾਂਗੇ। ਸਾਡਾ ਬਾਜ਼ਾਰ ਸਵੇਰੇ ਬੰਦ ਦੀ ਕਾਲ ਕਰੇਗਾ। ਇਹਦੇ 'ਚ ਸਾਨੂੰ ਇਹ ਯਕੀਨ ਦਿਲਾਇਆ ਜਾਵੇ ਕਿ ਵੀ ਬੰਦੇ ਫੜੇ ਜਾਣ।
ਲੇਡੀ ਦੇ ਚਾਟਾ
ਕੰਪਲੇਂਟ ਦੇਤੀ ਹੈ ਤੁਸੀਂ?
ਹਾਂਜੀ, ਕੰਪਲੇਂਟ ਲਿਖ ਕੇ ਦੇਤੀ ਥਾਣੇ ਜੀ।
ਲੇਡੀ ਦੇ ਚਾਟਾ ਲਿਆਉਂ।
ਤਾਂ ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਆਇਆ ਤੁਹਾਡੇ?
ਕੋਈ ਨਹੀਂ ਸਾਡੇ ਕੋਲ ਆਇਆ ਪੁਲਿਸ ਮੁਲਾਜ਼ਮ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 3:50 ਦੀ ਘਟਨਾ ਹੈ ਸੁਬਾਹ ਦੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਨੂੰ ਇਹ ਕਰਦੇ ਹਾਂ ਕਿ ਵੀ ਗੱਲ ਹੈ ਕਿ ਇਹ ਬੰਦੇ ਜਿਹੜੇ ਨੇ ਦੋਸ਼ੀ ਨੇ, ਜਲਦ ਤੋਂ ਜਲਦ ਫੜੇ ਜਾਣ ਤੇ ਸਾਡਾ ਇਨਸਾਫ ਦਵਾਇਆ ਜਾਵੇ ਤੇ ਗਾਂਹ ਤੋਂ ਇਹੀ ਘਟਨਾ ਨਾ ਹੋਵੇ।
ਇਹ ਜਨਾਨੀਆਂ।
ਕੀ ਨਾਮ ਕੀ ਤੁਹਾਡਾ?
ਰੋਬਿਨ ਸਿੰਘ।
ਰੋਬਨ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਜਿਹੜੀ ਘਟਨਾ ਵਾਪਰੀ ਆ, ਲਗਾਤਾਰ ਹੀ ਅਜਿਹੇ ਜਿਹੜੇ ਚੋਰ ਆ ਉਹ ਸ਼ਹਿਰ ਵਿੱਚ ਸਰਗਰਮ ਜਿਹੜੇ ਨਜ਼ਰ ਆ ਰਹੇ?
ਅੱਜ ਇਸ ਤਰ੍ਹਾਂ ਜੀ, ਅੱਜ ਸਾਡੇ ਵਪਾਰੀ ਭਰਾ ਜਾ ਰਹੇ ਸੀਗੇ ਸੁਸ਼ੀਲ ਨੰਦਾ ਜੀ, ਤੇ ਇਹਨਾਂ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ ਹੈ, ਤੇ ਜਿਸ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਸ ਟਾਈਮ ਸਾਰਾ ਪ੍ਰਸ਼ਾਸਨ ਸੁੱਤਾ ਪਿਆ ਹੈ ਤੇ ਇਹ ਜਿਹੜੀ ਮਤਲਬ ਘਟਨਾ ਹੋਈ ਹੈ ਬੜੀ ਮੰਦਭਾਗੀ ਹੈਗੀ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਪਾਰੀ ਭਰਾ ਨੂੰ ਇਨਸਾਫ ਦਵਾਇਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਦੱਸ ਦਈਏ ਕਿ Punjab ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤਾਂ ਖਬਰ ਫਿਰੋਜ਼ਪੁਰ ਤੋਂ ਆ, ਜਿੱਥੇ ਇੱਕ ਸੁਨਿਆਰੇ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਸੁਨਿਆਰੇ ਦੇ ਵੱਲੋਂ ਕਿਹਾ ਗਿਆ ਕਿ ਮੈਂ ਤਾਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ ਮੇਰਾ ਗੀਜਾ ਪਾੜ ਦਿੱਤਾ ਤੇ ਜਿੰਨਾ ਕੁਝ ਸੀਗਾ ਉਸ ਦੇ ਵਿੱਚ ਸਭ ਕੁਝ ਚੱਕ ਕੇ ਉਹ ਉੱਥੋਂ ਲੈ ਕੇ ਫਰਾਰ ਹੋ ਗਏ ਤੇ ਮੈਨੂੰ ਉੱਥੇ ਕਿਸੇ ਨੇ ਚੱਕਿਆ ਵੀ ਨਹੀਂ। ਮੇਰੇ ਗੰਭੀਰ ਸੱਟ ਵੱਜੀ ਹੈ ਤੇ ਮੈਂ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਤੇ ਪੁਲਿਸ ਹਜੇ ਤੱਕ ਕਾਰਵਾਈ ਨਹੀਂ ਕਰ ਰਹੀ।